4 साल पहले तक बिल्कुल भी बिलीव नहीं करता था पेट्स में।
ਅੱਛਾ।
मेरा ब्रदर 3.5 years back इसको लेके आया और मैं अपनी लाइफ इसके बिना इमेजिन नहीं कर सकता।
ਸੋ ਚੰਡੀਗੜ੍ਹ ਨੂੰ ਪੈਟਸ ਲਵਰ, ਡੌਗਸ ਲਵਰ ਦਾ ਸ਼ਹਿਰ ਵੀ ਕਿਹਾ ਜਾਂਦਾ। ਅੱਜ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਅਜਿਹਾ ਹੀ ਇੱਕ ਸ਼ੋਅ ਤੁਹਾਨੂੰ ਦਿਖਾ ਰਿਹਾ ਹੁੰਦਾ ਪਿਆ। ਪੈਟਸ ਲਵਰ ਨੇ, ਡੌਗਸ ਲਵਰ ਨੇ, ਵੱਖੋ-ਵੱਖ ਥਾਵਾਂ ਤੋਂ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਨੇ। ਪੈਟ ਫੈਡ ਚੰਡੀਗੜ੍ਹ ਦੇ ਵਿੱਚ ਹੋ ਰਿਹਾ, ਤੁਹਾਨੂੰ ਦਿਖਾਵਾਂਗੇ। ਸੋ ਡੌਗਸ ਦੇ ਵਿੱਚ ਇੱਕ ਬਿੱਲੀ ਵੀ ਬਿਲਕੁਲ ਬੈਠੀ ਹੋਈ ਹੈ। ਭਾਜੀ, ਇਹਨੂੰ ਸ਼ੇਰ ਦੀ ਮਾਸੀ ਕਿਹਾ ਜਾਂਦਾ ਬਿੱਲੀ ਨੂੰ?
ਬਿਲਕੁਲ ਭਾਜੀ, ਬਿਲਕੁਲ ਕਿਹਾ ਜਾਂਦਾ।
ਸੋ ਚੰਡੀਗੜ੍ਹ ਨੂੰ ਪੈਟਸ ਲਵਰ, ਡੌਗਸ ਲਵਰ ਦਾ ਸ਼ਹਿਰ ਵੀ ਕਿਹਾ ਜਾਂਦਾ ਤੇ ਅੱਜ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਅਜਿਹਾ ਹੀ ਇੱਕ ਸ਼ੋਅ ਤੁਹਾਨੂੰ ਦਿਖਾ ਰਿਹਾ ਹੁੰਦਾ ਪਿਆ ਹੈ। ਜਿਹੜੇ ਪੈਟਸ ਲਵਰ ਨੇ, ਡੌਗਸ ਲਵਰ ਨੇ, ਵੱਖੋ-ਵੱਖ ਥਾਵਾਂ ਤੋਂ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਨੇ। ਪੈਟ ਫੈਡ ਚੰਡੀਗੜ੍ਹ ਦੇ ਵਿੱਚ ਹੋ ਰਿਹਾ, ਤੁਹਾਨੂੰ ਦਿਖਾਵਾਂਗੇ ਕਿ ਇਹ ਭਾਂਤ ਭਾਂਤ ਦੇ ਡੌਗਸ ਨੇ ਜਿਹੜੇ ਪੈਟਸ ਨੇ ਇੱਥੇ ਘੁੰਮਦੇ ਪਏ ਨੇ ਔਰ ਸੱਜ ਸੰਵਰ ਕੇ ਆਏ ਹੋਏ ਨੇ ਆਪਣੇ ਵੱਲੋਂ। ਇਹਨਾਂ ਦਾ ਬਕਾਇਦਾ ਫੈਸ਼ਨ ਸ਼ੋਅ ਵੀ ਹੋਣਾ ਤੇ ਹਰ ਕੋਈ ਜਿਹੜੇ ਪੈਟਸ ਇੱਥੇ ਪਹੁੰਚੇ ਨੇ, ਡੌਗ ਇੱਥੇ ਪਹੁੰਚੇ ਨੇ, ਜਾਣ ਪਛਾਣ ਜਿਹੜੀ ਹੈਗੀ ਹੈ ਉਹ ਇੱਕ ਦੂਜੇ ਨਾਲ ਕਰਦੇ ਵੀ ਪਏ ਨੇ। 2 ਦਰਜਨ ਤੋਂ ਵੱਧ ਵੀ ਨਸਲਾਂ ਦੇ ਸੈਂਕੜੇ ਆਪਾਂ ਕਹੀਏ ਜਿਹੜੇ ਨੇ ਪੈਟਸ ਇਸ ਪੈਟ ਫੈਡ ਦੇ ਵਿੱਚ ਤੁਹਾਨੂੰ ਨਜ਼ਰ ਆਣਗੇ। ਸੋ ਗੱਲਬਾਤ ਵੀ ਜਿਹੜਾ ਹੈਗਾ ਆਪਾਂ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਕਿੱਦਾਂ ਦਾ ਇਹਨਾਂ ਦਾ ਕਰੇਜ਼ ਹੁੰਦਾ ਹੈ। ਸੋ ਪੈਟਸ ਨੂੰ ਲੈ ਕੇ ਪੈਟਸ ਲਵਰ ਪਹੁੰਚੇ ਹੋਏ ਨੇ। ਭਾਜੀ, ਕਿੱਥੋਂ ਆਏ ਹੋ ਜੀ?
ਮੈਂ ਪਟਿਆਲੇ ਤੋਂ ਜੀ।
ਅੱਛਾ, ਪਟਿਆਲੇ ਤੋਂ ਆਏ ਹੋ, ਬੜੀ ਦੂਰੋਂ। ਕਿੰਨੇ ਕੁ ਚਿਰ ਤੋਂ ਹੈਗੇ ਹੋ pet lover?
ਸਾਡੇ ਕੋਲ ਜਿਹੜੀ ਸਭ ਤੋਂ ਵੱਡੀ ਡੌਗ ਹੈ, 8 ਇਅਰ ਦੀ ਹੈ ਉਹ।
ਅੱਛਾ, ਠੀਕ ਹੈ।
ਹਾਂਜੀ, ਫੀਮੇਲ ਹੈ।
ਤੇ ਕਿੱਦਾਂ ਮਤਲਬ ਪਿਆਰ ਪਿਆ ਇਹਨਾਂ ਨਾਲ, ਕਿੱਦਾਂ ਸ਼ੁਰੂ ਕੀਤੇ ਸੀ ਪਾਲਣੇ?
ਸ਼ੁਰੂ ਤੋਂ ਹੀ ਪਿਆਰ ਹੈ ਡੌਗ ਨਾਲ ਤਾਂ ਜੀ।
ਅੱਛਾ, ਫਾਦਰ ਪੇਰੈਂਟਸ ਵੀ ਰੱਖਦੇ ਸੀ ਘਰੇ?
ਹਾਂਜੀ। ਨਹੀਂ, ਪੇਰੈਂਟਸ ਨਹੀਂ ਰੱਖਦੇ ਸੀਗੇ, ਹੁਣ ਰੱਖਣ ਲੱਗੇ ਆ ਸਾਡੇ।
ਅੱਛਾ, ਤੁਹਾਡਾ ਹੀ ਸ਼ੌਂਕ ਹੈ। ਠੀਕ ਹੈ। ਤੇ ਇਹ ਅੱਛਾ, ਇਹ ਕਿਹੜੀ ਨਸਲ ਹੈ, ਬਰੀਡ ਹੈ ਇਹ?
ਨਹੀਂ, ਹੁਣ ਖੁਸ਼ ਹੋ ਕੇ ਰੱਖਦੇ ਆ ਉਹ। ਇਹ ਹਸਕੀ ਹੈ, ਸਾਈਬੇਰੀਅਨ ਹਸਕੀ।
ਅੱਛਾ, ਤੇ ਇਹਦੀ ਕੀ ਮਤਲਬ ਖਾਸੀਅਤ ਵਗੈਰਾ ਇਹਦੀ?
ਹਾਂਜੀ। ਫਰੈਂਡਲੀ ਡੌਗ ਹੈ, ਕਾਮ ਨੇਚਰ ਦਾ।
ਅੱਛਾ,
ਬਟ ਇਹ ਵੀ ਮੇਨਟੇਨੈਂਸ ਹਾਈ ਹੈ, ਕੇਅਰ ਕਰਨੀ ਪੈਂਦੀ ਹੈ ਪ੍ਰੋਪਰ।
ਠੀਕ ਹੈ। ਲਗਜ਼ਰੀ ਗੱਡੀ ਵਾਂਗੂ ਹੈ।
ਲਗਜ਼ਰੀ ਗੱਡੀ ਵਾਂਗੂ, ਹਾਂਜੀ।
ਠੀਕ ਹੈ। ਤੇ ਕਿੰਨੀ ਕੁ ਹੁੰਦੀ ਇਹਦੀ ਲਾਈਫ, ਏਜ ਕਿੰਨੀ ਕੁ ਹੈਗੀ ਹੈ ਇਹਦੀ?
12 ਤੋਂ 15 ਸਾਲ। ਬਾਕੀ ਇਹ 2 ਇਅਰ ਦਾ।
ਅੱਛਾ, ਇਹ ਕਿੰਨੇ ਕੁ ਸਾਲ ਦਾ ਹੋ ਗਿਆ? ਅੱਛਾ, ਤੇ ਡਾਈਟ ਵਗੈਰਾ ਕਿੱਦਾਂ ਇਹਦੀ?
ਹਾਂਜੀ। Diet, dog food, rice, chicken.
ਅੱਛਾ,
ਹਾਂਜੀ, ਬਾਕੀ ਸਪਲੀਮੈਂਟ ਹੋ ਜਾਂਦੇ ਨੇ।
ਨਾਨ ਵੈਜ ਖਾਂਦਾ ਸ਼ੌਕੀਨ?
ਨਾਨ ਵੈਜ ਫੁੱਲ ਖਾਂਦਾ ਜੀ। ਬਾਕੀ ਇਹ ਵੀ ਓਵਰ ਨਹੀਂ ਖਾਂਦਾ ਇਹ, ਜਿੰਨੀ ਲੋੜ ਹੈ ਉਨਾ ਹੀ ਖਾਏਗਾ, ਬਾਕੀ ਛੱਡ ਦੇਣਾ ਇਹਨੇ।
ਅੱਛਾ,
ਉਹ ਨਹੀਂ ਹੈਗਾ ਵੀ ਇਕੱਠਾ ਖਾ ਕੇ ਹੀ ਕਰਨਾ ਹੈ।
ਵੀ ਮੂੰਹ ਦਾ ਸਵਾਦ ਹੈਗਾ ਵੀ ਖਾ ਲਓ, ਹੈ ਉਹ ਕੰਮ ਨਹੀਂ ਹੈਗਾ।
ਹਾਂ ਵੀ ਖਾ ਲਓ ਸਰ, ਉਹ ਕੰਮ ਨਹੀਂ ਹੈਗਾ, ਜਿੰਨੀ ਲੋੜ ਹੈ ਉਨਾ ਹੀ ਖਾਣਾ।
ਅੱਛਾ, ਕੁੜੀਆਂ ਵਾਲਾ ਕੰਮ ਹੈ, ਸਲਿਮ ਟ੍ਰਿਮ ਹੈ।
ਹਾਂਜੀ, ਤਾਂ ਹੀ ਕਰਕੇ ਫਿੱਟ ਰਹਿੰਦਾ।
ਠੀਕ ਹੈ।
ਠੀਕ ਹੈ। ਸੋ ਨਾਂ ਕੀ ਹੈ ਇਹਦਾ?
ਹਾਂਜੀ ਹਾਂਜੀ। ਬਾਕੀ।
ਅੱਛਾ, ਬਾਕੀ। ਸੋ ਦੇਖ ਰਹੇ ਹੋ ਤੁਸੀਂ, ਇਹ punjabi ਚ ਆਪਾਂ ਕਹੀਏ ਡੱਬ ਖੜੱਬਾ ਹੈਗਾ, ਕਾਲਾ ਚਿੱਟਾ ਜਿਹਾ। ਬਾਕੀ ਨਾਂ ਹੈ। ਪਟਿਆਲੇ ਤੋਂ ਭਾਜੀ ਹੈਗੇ ਨੇ ਜਿਹੜੇ 8 ਸਾਲ ਤੋਂ ਕਹਿੰਦੇ ਵੀ ਘਰ ਦੇ ਵਿੱਚ ਸਾਡੇ ਪੈਟ ਲਵ ਜਿਹੜਾ ਹੈਗਾ ਚੱਲਦਾ ਪਿਆ, ਪਾਲਦੇ ਆ ਰਹੇ। ਹੋਰ ਵੀ ਇੱਥੇ ਕਈ ਡੌਗਸ ਪਹੁੰਚੇ ਹੋਏ ਨੇ, ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਕਿ ਕਿੱਦਾਂ ਦਾ ਉਹਦਾ ਉਹ ਹੈਗਾ। ਭਾਜੀ, ਕਿੰਨੇ ਕੁ ਚਿਰ ਤੋਂ ਹੈਗੇ ਹੋ pet lover?
क्या कह रहे हो?
PET LOVER आप कब से हैं? कब से आपको डॉग से प्यार है?
मैं देखो 4 साल पहले तक बिल्कुल भी बिलीव नहीं करता था पेट्स में।
अच्छा।
मेरा ब्रदर 3.5 इयर्स बैक इसको लेके आया और मैं अपनी लाइफ इसके बिना इमेजिन नहीं कर सकता हूँ।
अच्छा, इतना चेंज आ गया।
इतना चेंज आ गया है।
ठीक है, तो पहले आप क्यों नहीं करते थे पसंद?
पहले मतलब इंसिडेंट्स, बचपन में इंसिडेंट्स रह चुके हैं कि मतलब डॉग्स पीछे पड़ जाते हैं, तो बचपन से एक फियर रह गया था।
फियर था, खतरा था।
हाँ जी, हाँ जी।
अच्छा,
बस इसका पता लगा कि गलती डॉग्स की नहीं है, गलती ह्यूमंस की ही है।
ठीक है।
हाँ जी, हाँ जी।
अच्छा, आमतौर पे डॉग्स को हम कहते हैं बेजुबान है, ये होते हैं बेजुबान?
बिल्कुल बेज़ुबान होते हैं। अब ये थोड़ा ना बता सकता है कि इसका पेट खराब है, इसकी तबीयत खराब है।
पर इनकी वैसे भाषा तो होती है, खुशी का, सुख का, दुख का इजहार तो ये भी करते हैं।
इनकी अपनी भाषा होती है, वो बता सकते हैं, कर सकते हैं, अपनी टेल से कर सकते हैं।
बिल्कुल ठीक है।
बिल्कुल बिल्कुल।
हाँ, इनकी भी भाषा होती है अपनी।
अपनी अपनी भाषा होती है इनकी।
बिल्कुल। आए कहाँ से हैं आप?
मैं पंचकुला सेक्टर 7। हाँ जी।
अच्छा, इसका नाम क्या है?
इसका नाम सिम्बा है।
सिम्बा। अच्छा, और कौन सी नस्ल है ये?
ये गोल्डन रिट्रीवर।
अच्छा, डाइट वगैरह कैसी है इसकी?
डाइट बढ़िया है, अच्छा खासा खाता है।
नॉन वेज खाता है शौक से?
हाँ हाँ, बिल्कुल। <laughs> हाँ जी, हाँ जी।
ਠੀਕ ਠੀਕ ਹੈ। ਸੋ ਭਾਜੀ ਨੇ ਜਿਵੇਂ ਦੱਸਿਆ, ਪੰਚਕੂਲਾ ਤੋਂ ਆਏ ਨੇ, ਕਹਿੰਦੇ ਵੀ 3 ਸਾਲ ਪਹਿਲਾਂ ਮੈਨੂੰ ਚੰਗੇ ਨਹੀਂ ਲੱਗਦੇ ਸੀਗੇ ਡੌਗਸ, ਖਤਰਾ ਲੱਗਦਾ ਸੀ, ਤੇ ਹੁਣ ਇਹਨਾਂ ਬਿਨਾਂ ਰਹਿ ਵੀ ਨਹੀਂ ਸਕਦੇ। ਸੋ ਹੋਰ ਭਾਂਤ ਭਾਂਤ ਦੇ ਜਿਹੜੇ ਪੈਟ ਲਵਰ ਨੇ, ਤੁਹਾਨੂੰ ਇਸ ਪ੍ਰੋਗਰਾਮ 'ਚ ਪੈਟ ਫੈਡ 'ਚ ਨਜ਼ਰ ਆਣਗੇ। ਲੋਕ ਲੈ ਕੇ ਇਹਨਾਂ ਨੂੰ ਘੁੰਮਦੇ ਵੀ ਪਏ ਨੇ। ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਕਿ ਇੱਕ ਆਪਣਾ ਸੰਸਾਰ ਹੈ, ਆਪਣੀ ਦੁਨੀਆ ਜਿਹੜੀ ਪੈਟਸ ਦੀ ਹੈਗੀ ਹੈ। ਔਰ ਆਹ ਦੇਖੋ, ਅੱਛਾ, ਬਿੱਲੀ ਵੀ ਪਹੁੰਚੀ ਹੋਈ ਹੈ ਜੀ। ਸੋ ਡੌਗਸ ਦੇ ਵਿੱਚ ਇੱਕ ਬਿੱਲੀ ਵੀ ਬਿਲਕੁਲ ਬੈਠੀ ਹੋਈ ਹੈ। ਭਾਜੀ, ਇਹਨੂੰ ਸ਼ੇਰ ਦੀ ਮਾਸੀ ਕਿਹਾ ਜਾਂਦਾ ਬਿੱਲੀ ਨੂੰ?
ਬਿਲਕੁਲ ਭਾਜੀ, ਬਿਲਕੁਲ ਕਿਹਾ ਜਾਂਦਾ।
ਬਿਲਕੁਲ ਠੀਕ ਹੈ।
ਆਪਣੇ ਨਖਰੇ ਆ ਇਹਨਾਂ ਦੇ।
ਅੱਛਾ, ਮੇਲ ਹੈ, ਠੀਕ ਹੈ, ਮਾਸੜ ਆ ਸ਼ੇਰ ਦਾ।
ਮਾਸੜ ਜੀ ਆ।
ਮਾਸੀ ਮਾਸੜ ਵਾਲੀ ਇਨ ਬਰੀਫ ਤੁਹਾਨੂੰ ਦੱਸਦਾ, ਕਹਿੰਦੇ ਵੀ ਕਿਉਂ ਕਿਹਾ ਜਾਂਦਾ ਹੈ ਸ਼ੇਰ ਸਭ ਤੋਂ ਤਾਕਤਵਰ ਜਾਨਵਰ ਹੈ। ਬਿੱਲੀ ਨੇ ਉਹਨੂੰ ਪੇੜ ਤੇ ਚੜ੍ਹਨਾ ਸਿਖਾਤਿਆ ਸੀ, ਉਤਰਨਾ ਨਹੀਂ ਸਿਖਾਇਆ ਸੀ। ਇਨ ਬਰੀਫ ਦੱਸ ਰਿਹਾ, ਇਸ ਕਰਕੇ ਇਹਨੂੰ ਮਾਸੜ ਜਾਂ ਮਾਸੀ ਕਿਹਾ ਜਾਂਦਾ ਹੈ। ਤੇ ਇਹ ਕਾਹਤੋਂ ਹੈਗੇ ਹੋ pet lover ਤੁਸੀਂ?
ਭਾਜੀ, ਇਹ ਸਾਡੇ ਇੱਕ ਤਰ੍ਹਾਂ ਦੇ ਬੱਚੇ ਹੀ ਹੈ। PET LOVER ਸਾਡੇ ਲਈ ਸਟ੍ਰੈਸ ਰਿਲੀਵਰ ਹੈ ਇਹ।
ਅੱਛਾ,
ਜੋ ਸਟ੍ਰੈਸ ਹੁੰਦਾ ਨਾ, ਸਾਨੂੰ ਬਹੁਤ ਖੁਸ਼ ਕਰ ਦਿੰਦੇ ਆ ਇਹ।
ਠੀਕ ਹੈ। ਵੀ ਕੋਈ ਦੁਨੀਆ 'ਚ ਕਦੇ ਕੋਈ ਗੁੱਸਾ ਆਇਆ, ਦੁੱਖ ਆਇਆ, ਇਹਨਾਂ ਨੂੰ ਦੇਖ ਕੇ ਭੁੱਲ ਜਾਂਦਾ ਸਾਰਾ ਕੁਝ।
ਇਹਨਾਂ ਨੂੰ ਦੇਖ ਕੇ ਭੁੱਲ ਜਾਂਦਾ ਭਾਜੀ ਸਾਰਾ ਕੁਝ।
ਠੀਕ ਹੈ,
ਤੁਸੀਂ ਆਪ ਦੇਖੋ, ਤੁਸੀਂ ਆਪ ਵੀ ਭੁੱਲ ਜਾਓਗੇ।
ਖੁਸ਼ ਹੋ ਜਾਣਾ ਤੁਸੀਂ ਦੇਖ ਕੇ।
They are so cute.
ਸ਼ਕਲ ਹੀ ਏਦਾਂ ਦੀ ਲੱਗ ਰਹੀ ਹੈ। ਬਿਲਕੁਲ ਠੀਕ ਹੈ। ਤੇ ਆਏ ਕਿੱਥੋਂ?
ਚੰਡੀਗੜ੍ਹ ਤੋਂ ਹੀ ਭਾਜੀ, ਮੋਹਾਲੀ ਤੋਂ।
ਅੱਛਾ ਅੱਛਾ, ਮੁਕਤਸਰ ਤੋਂ, ਸ਼ਹੀਦਾਂ ਦੀ ਧਰਤੀ ਹੈ।
ਵੈਸੇ ਅਸੀਂ ਮੁਕਤਸਰ ਸਾਹਿਬ ਤੋਂ ਆ। ਹਾਂਜੀ ਹਾਂਜੀ।
ਠੀਕ ਹੈ। ਇਹਦਾ ਨਾਂ ਕੀ ਹੈ?
ਇਹਦਾ ਨਾਮ ਨੋਆ ਭਾਜੀ।
ਨੋਵਾ। ਅੱਛਾ, ਇਹਨਾਂ ਦੀ ਵੀ ਕਈ ਕਿਸਮਾਂ ਹੁੰਦੀਆਂ ਹੋਣੀਆਂ ਬਰੀਡ 'ਚ, ਇਹ ਕਿਹੜੀ ਹੈ?
ਹਾਂਜੀ। ਕਈ ਕਿਸਮਾਂ, ਹਾਂਜੀ। ਇਹ ਭਾਜੀ ਹਿਮਾਲਿਅਨ ਹੈ, ਇਹ ਪਰਸ਼ੀਅਨ ਹੈ।
ਅੱਛਾ, ਮੈਂ ਤਾਂ ਇਹ ਡੌਗ ਸਮਝ ਰਿਹਾ ਸੀਗਾ।
ਨਹੀਂ ਨਹੀਂ ਭਾਜੀ, ਇਹ ਵੀ ਇਹਦਾ ਬੇਲੀ ਹੈ।
ਅੱਛਾ, ਠੀਕ ਹੈ। ਇਹ ਵੀ ਮੇਲ ਹੈ?
ਹਾਂਜੀ।
ਹਾਂਜੀ।
ਅੱਛਾ, ਇਹ ਠੀਕ ਹੈ। ਇਹ ਦੋਸਤ ਨੇ ਕਿ ਭਰਾ ਨੇ, ਕੀ ਕਹੀਏ?
ਇਹ ਭਰਾ ਨੇ ਭਾਜੀ।
ਭਰਾ।
ਠੀਕ ਹੈ, ਠੀਕ ਹੈ। ਇਹ ਤਾਂ ਹੈ ਵਾਕਈ ਸ਼ੇਰ ਵਰਗਾ ਦੇਖਣ 'ਚ ਲੱਗ ਰਿਹਾ। ਇਹਦਾ ਕੀ ਨਾਂ ਹੈ ਜੀ?
ਇਹਦਾ ਪੋਟੈਟੋ।
ਅੱਛਾ, ਪੋਟੈਟੋ। ਆਲੂ ਨਾਂ ਰੱਖਦੇ ਹੋ ਤੁਸੀਂ ਇਹਦਾ?
ਇਹ ਬਚਪਨ ਚ ਆਲੂ ਵਰਗਾ ਹੀ ਸੀ ਐਕਚੁਅਲੀ।
ਠੀਕ ਹੈ, ਤੇ ਇਹਨਾਂ ਤੋਂ ਬਿਨਾ ਇਮੇਜਿਨ ਕਰ ਸਕਦੇ ਹੋ ਆਪਣੀ life?
Never ever.
ਅੱਛਾ, ਠੀਕ ਹੈ।
I love them so much.
ਕਦੀ ਕਦੀ ਆਂਦਾ ਇਹਨਾਂ ਨੂੰ ਵੀ ਗੁੱਸਾ, ਕਦੀ ਮਾਰਦੇ ਨੇ ਪੰਜਾ ਪੁੰਜਾ?
ਨਹੀਂ, ਬਹੁਤ ਫਰੈਂਡਲੀ ਨੇ।
ਆਪਸ 'ਚ ਜ਼ਰੂਰ ਆਂਦਾ ਭਾਜੀ ਇਹਨਾਂ ਨੂੰ, ਆਪਸ 'ਚ ਕੱਢ ਲੈਂਦੇ ਆ, ਸਾਡੇ ਤੇ ਨਹੀਂ ਕਦੇ ਕੱਢਦੇ।
ਅੱਛਾ, ਠੀਕ ਹੈ, ਠੀਕ ਹੈ। ਇਹਦੀ ਕਿੰਨੀ ਏਜ ਹੈ?
8 ਮੰਥਸ।
ਅੱਛਾ, ਤੇ ਇਹਦੀ?
ਇਹਦੇ ਵੀ 8 ਮੰਥਸ ਹੀ ਆ ਭਾਜੀ।
ਅੱਛਾ, ਜੁੜਵਾ ਤਾਂ ਨਹੀਂ ਹੈਗੇ?
ਹਾਂਜੀ। ਨਹੀਂ, ਜੁੜਵਾ ਨਹੀਂ ਕਹਿ ਸਕਦੇ।
ਅੱਗੇ ਪਿੱਛੇ ਹੋਏ ਹੈ।
ਠੀਕ ਹੈ, 8-8 ਮਹੀਨੇ ਦੇ ਦੋ ਭਰਾ ਨੇ, ਬਿੱਲੇ ਨੇ ਇਹ। ਸੋ ਤੁਹਾਨੂੰ ਦਿਖਾ ਰਹੇ ਹਾਂ ਪੈਟਸ ਲਵਰ ਭਾਂਤ ਭਾਂਤ ਦੇ ਇਸ ਸ਼ੋਅ ਦੇ ਵਿੱਚ ਨਜ਼ਰ ਆਉਣਗੇ। ਸੋ ਹੋਰ ਵੀ ਗੱਲ ਕਰਦੇ ਹਾਂ। ਐਕਸਕਿਊਜ਼ ਮੀ ਬ੍ਰਦਰ, कहाँ से आए आप?
मैं हिमाचल से आया।
हिमाचल से आए हैं। क्या नाम है इसका?
जोरावर।
जोरावर। अच्छा, लग भी रहा है देखने में जोरावर। कौन सी ब्रीड है?
Himalayan mastiff.
अच्छा, हिमालय मास्टर। कब से आप pet lover हो?
मैं बचपन से ही हूँ। हाँ,
अच्छा, अभी तो आपकी उम्र बहुत ज़्यादा लगती भी नहीं है।
23।
अच्छा, ठीक है। तो जैसे कई बहुत लोग फियर करते हैं कि नहीं यार, डॉग्स पता नहीं कब हमला कर दें, चाहे 20 साल पाल के रखो, अग्रेसिव हो जाते हैं।
नहीं, टेम्परामेंट पे डिपेंड करता है और रखने पे डिपेंड करता है।
अच्छा, ठीक है। तो इसकी एज कितनी है अभी?
1 साल का है।
1 साल का अभी, ठीक है।
हाँ,
और मैक्सिमम इसकी 10-12 कितनी?
18 साल।
18 साल तक है, ठीक है। अभी तो फिर बच्चा ही है अभी है।
बच्चा, ये बहुत बच्चा है अभी।
ਬਿਲਕੁਲ ਠੀਕ ਹੈ। ਇਹ ਦੇਖ ਲਓ ਜੀ, 1 ਸਾਲ ਉਮਰ ਹੈ ਤੇ ਇਹ ਜੇ 1 ਸਾਲ ਹੈਗਾ ਤੇ ਕੱਲ ਨੂੰ ਜਦੋਂ ਅੱਗੇ ਵਧੇਗਾ ਤਾਂ ਦੇਖਣ ਵਾਲੀ ਗੱਲ ਹੋਏਗੀ। ਇੱਕ ਹੋਰ ਭਾਜੀ ਵੀ ਪਹੁੰਚੇ ਨੇ। ਭਾਜੀ, ਕਿੱਥੋਂ ਆਏ ਹੋ ਜੀ?
ਮੋਹਾਲੀ ਤੋਂ ਭਾਜੀ।
ਅੱਛਾ, ਮੋਹਾਲੀ ਤੋਂ ਹੀ ਆ। ਇਹ ਕੀ ਹੈ ਜੀ, ਕਿਹੜੀ ਨਸਲ ਹੈ?
ਇਹ ਪੂਡਲ ਹੈ ਭਾਜੀ।
ਅੱਛਾ, ਨਾਮ ਕੀ ਹੈ ਇਹਦਾ?
ਮਫਿਨ।
ਠੀਕ ਹੈ, ਇਹ ਤਾਂ ਦੇਖਣ ਦਾ ਆਪਾਂ ਕਹੀਏ ਭੇਡ ਦੇ ਬੱਚੇ ਵਾਂਗੂ ਹੀ ਲੱਗ ਰਿਹਾ ਹੈ।
ਹਾਂ,
ਬਿਲਕੁਲ ਠੀਕ ਹੈ। ਇਹ ਵੀ ਕਿੰਨਾ ਹਿਊਮਨ ਫਰੈਂਡਲੀ ਹੈ ਪੂਰਾ?
ਪੂਰਾ ਫਰੈਂਡਲੀ ਭਾਜੀ।
ਠੀਕ ਹੈ।
ਕੋਈ ਬਾਈਟ ਨਹੀਂ ਕਰਦਾ, ਜਿਵੇਂ ਪਿਆਰ ਕਰੋ ਉੱਦਾਂ।
ਅੱਛਾ, ਠੀਕ ਹੈ।
ਹਾਂਜੀ।
ਖਾਣ 'ਚ ਕੀ ਕੀ ਸ਼ੌਕੀਨ ਹੈ, ਡਾਈਟ ਇਹਦੀ?
ਖਾਣ 'ਚ ਭਾਜੀ ਘਰ ਦਾ ਖਾਣਾ ਬੇਸਿਕਲੀ, ਅਤੇ ਆਪਾਂ ਡਰੂਲਸ ਦੀ ਦਿੰਦੇ।
ਅੱਛਾ, ਰੋਟੀ ਸਬਜ਼ੀ ਖਾ ਲੈਂਦਾ?
ਰੋਟੀ ਘੱਟ ਖਾਂਦਾ, ਫੀਡ ਜਿਹੜੀ ਆਉਂਦੀ ਇਹਨਾਂ ਦੀ ਡਰੂਲਸ।
ਹਾਂ, ਅੱਛਾ, ਸਪੈਸ਼ਲੀ ਜਿਹੜੀ ਫੀਡ ਹੁੰਦੀ ਹੈ। ਨਾਨ ਵੈਜ ਤਾਂ ਖਾਂਦਾ ਹੀ ਹੋਣਾ ਸ਼ੌਂਕ ਨਾਲ ਹੈ।
ਹਾਂ, ਐਗਸ ਵਗੈਰਾ ਖਾਂਦਾ।
ਠੀਕ ਹੈ, ਠੀਕ ਹੈ। ਤੇ ਇਹ ਹਾਲੇ ਕਿੰਨੀ ਕੁ ਉਮਰ ਹੈ ਇਹਦੀ?
8 ਮੰਥਸ ਸਰ।
ਅੱਛਾ, ਦੇਖ ਲਓ, ਭਾਂਤ ਭਾਂਤ ਦੇ ਸੱਜ ਸੰਵਰ ਕੇ ਜਿਹੜੇ ਪੈਟਸ ਨੇ, ਡੌਗ ਤੁਹਾਨੂੰ ਅੱਜ ਇੱਥੇ ਨਜ਼ਰ ਆਣਗੇ। ਸੋ ਹੋਰ ਵੀ ਦਿਖਾ ਰਹੇ ਹੈਗੇ ਆ pet lover, dog lover. ਸ਼ਾਇਦ ਇਹਨਾਂ ਦੇ ਲੰਚ ਦਾ ਟਾਈਮ ਹੋ ਗਿਆ, ਲੰਚ ਲੈ ਰਹੇ ਨੇ। आप कहाँ से आए मैडम?
यही मोहाली से।
मोहाली से। अच्छा, ये कौन सी ब्रीड है ये?
यस, ये शिपर की है।
अच्छा, नाम इसका?
लुई।
एज कितनी है?
5 years.
5 years. Maximum कितनी होती है इनकी?
I think 14।
14 तक रहती है। तो कितना है ह्यूमन फ्रेंडली कितना है?
14। नहीं, अभी तो ये घबरा रही है इतने लोगों को देख के ना।
अच्छा, खुद स्केयर हो गई है।
ह्यूमन फ्रेंडली है। हाँ, खुद स्केयर हो गया। यस, और थोड़ा साउंड का भी है ना, तो थोड़ा वाइब्रेशन का इसको होता है कि हाय लुई ये।
अच्छा, बिल्कुल ठीक है। वो थोड़ा स्ट्रेंजर बिलीव कर रही हो अभी ना।
<laughs> वैसे ये फ्रेंडली है, ऐसा कुछ नहीं है।
ਅੱਛਾ, ਹਿਊਮਨ ਫਰੈਂਡਲੀ ਹੈ।
यस।
ਹਾਂਜੀ, ਬਿਲਕੁਲ ਠੀਕ ਹੈ।
यस।
ਜਿਵੇਂ ਕਹਿੰਦੇ ਆਮ ਤੌਰ ਤੇ ਇਨਸਾਨ ਵੀ ਡਰ ਜਾਂਦਾ ਇਹਨਾਂ ਤੋਂ, ਤੇ ਇਸ ਟਾਈਮ ਇਹ ਵੀ ਡਰੇ ਹੋਏ ਨੇ। ਸਾਡੇ ਵਰਗੀਆਂ ਹੀ ਭਾਵਨਾਵਾਂ ਇਹਨਾਂ ਦੇ ਵਿੱਚ ਹੁੰਦੀਆਂ ਨੇ। ਭਾਂਤ ਭਾਂਤ ਦੇ ਡੌਗਸ ਤੁਹਾਨੂੰ ਇੱਥੇ ਨਜ਼ਰ ਜਿਹੜਾ ਆਉਣਗੇ। ਕਿੱਥੋਂ ਆਏ ਹੋ ਭਾਜੀ?
ਚੰਡੀਗੜ੍ਹ ਤੋਂ।
ਅੱਛਾ, ਇਹ ਕਿਹੜੀ ਬਰੀਡ ਹੈ ਜੀ?
ਸ਼ਿਟਜ਼ੂ।
ਅੱਛਾ, ਇਹਦੀ ਏਜ?
1 ਈਅਰ।
ਅੱਛਾ, ਨਾਮ ਇਹਦਾ?
ਓਲੀ।
ਇਹ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ pet lover ਬਣਿਆ ਨੂੰ?
हो गया 1-2 साल।
अच्छा, कैसे फिर हुआ कि यार पालने चाहिए हमको भी पेट्स, कैसे मन में आया, क्या घटना हुई थी?
जहाँ हम रहते थे वहाँ काफ़ी डॉग्स रहते हैं, तो उनको देख के बड़ा प्यार आया कि हाँ यार, हमें भी रखना चाहिए।
अच्छा, हाँ,
और प्लस दूसरे पॉइंट ये कि my mother is a depression patient, तो मुझे डॉक्टर ने रिकमेंड करा था कि एक डॉग रख लो तो you will मतलब सी the difference, तो वो हुआ।
अच्छा अच्छा, हाँ, एक तो किस्म से वो कहते हैं मदर के लिए ट्रीटमेंट ही हो गया उनका, थोड़ा मन लगा रहेगा।
मतलब हाँ, बिल्कुल मन लगा रहता है उनके साथ।
अच्छा, ऐसे भी ये काम आते हैं मतलब डॉग्स कह सकते हैं।
हाँ बिल्कुल, क्योंकि ये प्योर हार्ट है, इनको क्या चाहिए, सिर्फ प्यार चाहिए। They will not any property, कोई पैसा नहीं, कुछ नहीं चाहिए आपसे।
हाँ, बिल्कुल ठीक है, बिल्कुल ठीक है।
<laughs> तो इसीलिए हाँ, प्यार उतना ही करेंगे आपको ये, और जरा सा खाना दोगे तो डबल प्यार करेंगे आपको।
खाना डाल दोगे ठीक है, नहीं तो ना सही। बिल्कुल ठीक है, बिल्कुल ठीक है। PIT BULL की जो इमेज बनी हुई है उसके पीछे क्या कारण मानते हैं आप? वाकई होता है अग्रेसिव? हाँ, अच्छा, हाँ हाँ,
नहीं, ऐसा नहीं होता, डिपेंड अपॉन the parenting. अब हर बच्चा देखते हो आप, इंसान है, एक इंसान का बच्चा अग्रेसिव होता है, एक इंसान का बच्चा बड़ा काम होता है, उनकी पेरेंटिंग के ऊपर होता है।
नॉर्मल, हाँ,
जैसे तुम बांध के रखते हो, लोग बांध के रखते हैं उसको हर जगह, घर में भी बांध के रखते हैं, तो आई थिंक उसको बांधना नहीं चाहिए और ट्रेनिंग, ज़्यादा से ज़्यादा ट्रेनिंग देनी चाहिए उनकी,
अच्छा, हाँ हाँ, ठीक है, मतलब खुला रखो, मतलब इतना कोई स्केयर वाली बात नहीं है, डर वाली।
और ट्रेनिंग देनी चाहिए। मेन थिंग is training. हमने इसको ट्रेन करवा दिया, 6 मंथ्स में हमने इसको ट्रेन करवा दिया था।
ठीक है,
सो ये इतना ट्रेन हो चुका है अब, मतलब he knows कि कहाँ पे जाना है, कहाँ पे नहीं जाना, अगर हम उसको कमांड देंगे तो।
कैसे बिहेव करना है वो सब।
यस।
ਬਿਲਕੁਲ ਠੀਕ ਹੈ। ਸੋ ਦੇਖ ਰਹੇ ਹੋ ਭਾਂਤ ਭਾਂਤ ਦੇ ਜਿਹੜਾ pet lover, dog lover ਤੁਹਾਨੂੰ ਅੱਜ ਇਸ ਸ਼ੋਅ ਦੇ ਵਿੱਚ ਨਜ਼ਰ ਆ ਰਹੇ ਨੇ। ਪੈਟ ਫੈਡ ਜਿਹੜਾ ਚੰਡੀਗੜ੍ਹ ਦੇ ਵਿੱਚ ਹੋ ਰਿਹਾ ਔਰ ਬਕਾਇਦਾ ਇਹਨਾਂ ਦੇ ਮੁਕਾਬਲੇ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਐਡਵੈਂਚਰ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈਗਾ, ਦਿਖਾ ਰਹੇ ਹਾਂ ਅਸੀਂ ਤੁਹਾਨੂੰ ਪੈਟ ਫੈਡ ਚੰਡੀਗੜ੍ਹ ਦੇ ਵਿੱਚ ਜਿਹੜਾ ਚੱਲਦਾ ਪਿਆ, ਭਾਂਤ ਭਾਂਤ ਦੇ ਡੌਗਸ ਜਿਹੜਾ ਇੱਥੇ ਪਹੁੰਚੇ ਹੋਏ ਨੇ। ਆਪ ਕਹਾਂ ਸੇ ਆਏ हैं जी?
चंडीगढ़ से ही हूँ मैं।
अच्छा, इसका नाम?
ऑस्कर।
अच्छा, और एज?
2 इयर्स।
अच्छा, ब्रीड कौन सी है?
ये गोल्डन रिट्रीवर है।
अच्छा, आप कब से हैं pet lover बने?
मैं तो हमेशा से ही हूँ।
अच्छा, बचपन से ही कह सकते हैं।
<laughs> हाँ जी।
अच्छा, कैसे मतलब हुआ कि पेट हमें भी रखना चाहिए घर में, कोई इंसिडेंट?
मुझे एक्चुअली हमेशा से ही रखना था पेट, तो गोल्डन रिट्रीवर्स मुझे बहुत पसंद है।
अच्छा, आमतौर पे जो लोगों में होता है स्केयर के जैसे जब से ये PIT BULL वाले एपिसोड्स हुए हैं, हर तरह के पेट से लोग डरने लगे हैं, क्या कारण मानते हैं PIT BULL होता है इतना अग्रेसिव?
वो तो डिपेंड करता है आप कैसे उसको लाइक रखते हैं घर पे।
पेरेंटिंग।
हाँ जी, पेरेंटिंग पे डिपेंड करता है। मुझे ये नहीं लगता कि सारे डॉग्स ऐसे होते हैं।
ठीक है। और इसकी डाइट में क्या है, इसका पसंदीदा क्या है?
ये चिकन खाता है, इसको बहुत पसंद है।
ਅੱਛਾ, ਠੀਕ ਹੈ। ਲਓ ਜੀ, ਗਰਮ ਵੀ ਹੋ ਰਹੇ ਹੈਗੇ ਨੇ। ਸੋ ਪੈਟ ਵਰਲਡ ਦਾ ਇਹ ਸੰਸਾਰ ਹੈ ਜਿਹੜਾ ਤੁਹਾਨੂੰ ਅਸੀਂ ਅੱਜ ਚੰਡੀਗੜ੍ਹ ਦੇ ਵਿੱਚ ਦਿਖਾ ਰਹੇ ਹੈਗੇ ਆ।
हाँ जी।
ਡੌਗਸ ਲਵਰ, ਈਵਨ ਕਿ ਤੁਹਾਨੂੰ ਦੋ ਬਿੱਲੇ ਵੀ ਜਿਹੜਾ ਆਪਾਂ ਮਿਲਾਏ ਹੈਗੇ ਨੇ, ਛੋਟੇ ਛੋਟੇ ਭਾਂਤ ਭਾਂਤ ਦੇ ਜਿਹੜੇ ਪੈਟਸ ਇੱਥੇ ਨਜ਼ਰ ਆਣਗੇ। ਸੋ ਦਿਖ ਰਹੇ ਨੇ ਚੰਡੀਗੜ੍ਹ ਦੇ ਵਿੱਚ ਇਹ ਪੈਟਸ, ਤੇ ਇੱਕ ਵਾਰ ਤੁਹਾਨੂੰ ਹੋਰ ਦਿਖਾਵਾਂਗੇ। ਇਹ ਸ਼ਾਇਦ ਭਰਾ ਹੀ ਲੱਗ ਰਹੇ ਨੇ। ਇਹ ਭਾਜੀ ਕੀ ਬ੍ਰਦਰ ਨੇ ਦੋਨੋਂ ਲੱਗ ਰਹੇ ਨੇ ਦੇਖਣ ਚ?
ਨਹੀਂ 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 ਨਹੀਂ,
ਅੱਛਾ, ਮੈਂ ਕਿਹਾ ਲੱਗਦੇ ਪਏ ਨੇ। ਕਿਹੜੀ ਨਸਲ ਹੈ ਇਹ?
ਇਹੀ ਸਾਈਬੇਰੀਅਨ ਹਸਕੀ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਸ ਉਹ ਥੋੜਾ ਕੁਆਇਰੀ ਸੀਗੀਆਂ ਉਹਨਾਂ ਦੀ, ਉਹ ਪੁੱਛ ਰਹੇ ਸੀਗੇ ਉਹਦੇ ਰਿਗਾਰਡਿੰਗ।
ਵੈਸੇ ਰੰਗ ਇੱਕੋ ਹੈ ਇਹਨਾਂ ਦਾ ਹੈ। ਅੱਛਾ ਅੱਛਾ ਅੱਛਾ, ਠੀਕ ਹੈ। ਸੋ ਕਈ ਵਾਰ ਇਨਸਾਨਾਂ ਦੀ ਸ਼ਕਲਾਂ ਮਿਲਦੀਆਂ, ਇਹਨਾਂ ਦੇ ਵੀ ਦੇਖ ਲਓ ਰੰਗ ਰੁੰਗ ਮਿਲਦੇ ਹੁੰਦੇ ਆ, ਸ਼ਕਲਾਂ ਮਿਲਦੀਆਂ ਹੁੰਦੀਆਂ। ਇਹ ਵੀ ਮਤਲਬ ਜਿਹੜਾ ਚੀਜ਼ ਪੁਰਾਣੀ ਆਪਾਂ ਕਹੀਏ ਸਾਹ ਲਾ ਰਿਹਾ। ਸੋ pet lover ਤੇ dog lover ਤੁਹਾਨੂੰ ਅੱਜ ਇਸ ਸ਼ੋਅ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਹੇ ਹੈਗੇ ਨੇ। ਭਾਂਤ ਭਾਂਤ ਦੇ ਡੌਗਸ ਜਿਹੜਾ ਪਹੁੰਚੇ ਹੋਏ ਨੇ ਅੱਜ। ਸੋ ਹੋਰ ਵੀ ਤੁਹਾਨੂੰ ਮਿਲਾਵਾਂਗੇ ਕਿਸ ਤਰ੍ਹਾਂ ਦੇ ਸ਼ੌਕੀਨ ਡੌਗਸ ਨੇ ਜਿਹੜੇ ਉਹ ਇੱਥੇ ਅੱਜ ਨਜ਼ਰ ਆਣਗੇ। ਤੁਸੀਂ ਕਿੱਥੋਂ ਆਏ ਹੋ ਭਾਜੀ?
ਚੰਡੀਗੜ੍ਹ ਤੋਂ ਹੀ ਭਾਜੀ।
ਅੱਛਾ, ਇਹ ਕਿਹੜੀ ਨਸਲ ਹੈ?
ਇਹ ਗੋਲਡਨ ਰਿਟਰੀਵਰ ਹੈ।
ਅੱਛਾ, ਨਾਮ?
ਸੁਲਤਾਨ।
ਅੱਛਾ, ਸੁਲਤਾਨ, ਠੀਕ ਹੈ, ਮਤਲਬ ਡੌਗਸ ਦਾ ਸੁਲਤਾਨ ਹੈ।
ਹਾਂਜੀ। ਹਾਂਜੀ।
ਬਿਲਕੁਲ ਠੀਕ। ਤੇ ਏਜ ਕਿੰਨੀ ਕੁ ਹੈ ਇਹਦੀ?
ਏਜ ਹੋ ਗਈ ਇਹਦੀ 1.5 ਇਅਰਸ।
ਅੱਛਾ, ਠੀਕ ਹੈ। ਤੇ ਆਪਣਾ ਖਾਣ ਦੇ ਵਿੱਚ ਕਿੱਦਾਂ ਦਾ ਸ਼ੌਕੀਨ ਹੋ? ਖਾਣਾ ਕੀ ਚੰਗਾ ਲੱਗਦਾ?
ਜਿਹੜੀ ਅਸੀਂ ਰੋਟੀ ਖਾਂਦੇ ਹਾਂ ਉਹੀ ਖਾ ਲੈਂਦਾ ਜੀ।
ਅੱਛਾ।
ਕੁਛ ਵਾਧਾ ਵਾਧਾ ਨਹੀਂ।
ਪੈਡੀਗਰੀ ਵਗੈਰਾ ਕੋਈ ਸਪੈਸ਼ਲ ਡਿਮਾਂਡ ਨਹੀਂ?
ਕੁਛ ਨਹੀਂ, ਰੋਟੀ ਖਾਂਦਾ, ਰੋਟੀ ਸਬਜ਼ੀ ਖਾਂਦਾ ਜੀ ਘਰ ਦੀ, ਦਹੀਂ ਹੁੰਦਾ, ਮੱਖਣ ਮੁੱਖਣ ਸਭ ਖਾ ਜਾਂਦਾ।
ਠੀਕ ਹੈ। PIT BULL ਨੇ ਜਿਹੜਾ ਹੈਗਾ ਜਿਹੜੇ ਡੌਗਸ ਦੀ ਇਮੇਜ ਹੈ ਬੜੀ ਨੈਗੇਟਿਵ ਜੀ ਬਣਾਤੀ ਹੈ, ਕੀ ਕਹਿੰਦੇ ਉਸ ਤੇ?
ਮੈਨੂੰ ਤਾਂ ਨਹੀਂ ਲੱਗਦਾ ਜੀ ਉਹ ਨੈਗੇਟਿਵ ਹੈ, ਉਹ ਤਾਂ ਉਹਨਾਂ ਤੋਂ ਡਿਪੈਂਡ ਕਰਦਾ, ਜਿੱਦਾਂ ਤੁਸੀਂ ਡੌਗ ਨੂੰ ਰੱਖੋਗੇ ਉੱਦਾਂ।
ਕਿੱਦਾਂ ਰਹੇ ਹੋ?
ਹਾਂਜੀ, ਉੱਦਾਂ ਹੀ ਡੌਗ ਬਣਦਾ ਅੱਗੇ ਜਾ ਕੇ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਤੁਸੀਂ ਕਿੱਦਾਂ pet lover ਬਣੇ, dog lover?
ਇਹ ਤਾਂ ਇਹ ਲੈ ਕੇ ਆ ਗਈ ਸੀਗੀ ਜੀ।
ਅੱਛਾ, ਠੀਕ ਹੈ, ਤੁਹਾਨੂੰ ਨਹੀਂ ਚਾਹੀਦਾ ਸੀ?
ਠੀਕ ਹੈ, ਆ ਗਿਆ ਹੁਣ, ਠੀਕ ਹੈ।
ਕੀ ਲੱਗਦਾ ਫਿਰ ਜੇ ਲੈ ਕੇ ਆ ਗਏ, ਜੇ ਲੈ ਕੇ ਚਲੇ ਜਾਣ ਫਿਰ?
ਨਾ, ਹੁਣ ਨਹੀਂ ਜਾਣ ਦਿੰਦੇ।
ਠੀਕ ਹੈ, ਹੁਣ ਨਹੀਂ। ਇੰਨਾ ਕੁ ਪਿਆਰ ਕਹਿ ਲੋ ਵੀ ਪੈ ਜਾਂਦਾ, ਕਹਿੰਦੇ ਬੰਦਾ ਵੀ ਜੇ ਬੰਦੇ ਨਾਲ 2-4 ਦਿਨ ਰਹਿ ਜੇ ਤਾਂ ਇਹ ਤਾਂ ਫਿਰ ਚੀਜ਼ ਹੀ ਹੁੰਦੀ ਹੈ। ਸੋ ਪੈਟ ਵਰਲਡ ਦਾ ਇਹ ਸੰਸਾਰ, ਡੌਗ ਵਰਲਡ ਦਾ ਅਸੀਂ ਤੁਹਾਨੂੰ ਦਿਖਾਇਆ ਹੈ ਤੇ ਇਹਨਾਂ ਦੀਆਂ ਭਾਵਨਾਵਾਂ। ਪਿਟਬੁਲ ਦੀ ਇਮੇਜ ਵੀ ਕਈਆਂ ਨੇ ਇੱਥੇ ਤੋੜੀ ਕਿ PIT BULL ਵੀ ਖਤਰਨਾਕ ਨਹੀਂ ਹੈ, ਪਾਲ ਕਿੱਦਾਂ ਰਹੇ ਹੋ ਉਹ ਤੁਹਾਡੇ ਤੇ ਨਿਰਭਰ ਕਰਦਾ ਹੈਗਾ। ਐਵੇਂ ਹੀ ਨਹੀਂ ਕਿਹਾ ਜਾਂਦਾ ਪੈਟਸ ਨੂੰ, ਡੌਗਸ ਨੂੰ ਦਰਵੇਸ਼ ਜਾਨਵਰ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।